ਫੇਸਬੁੱਕ ਪੇਜ ਹਰਚਰਨ ਸਿੰਘ ਗਿਲਜੇਵਾਲਾ ਔਰ YouTube channel KUDRAT DE VARDAN ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਆਪਾਂ ਅੱਜ ਇੱਕ ਹੋਰ ਕੁਦਰਤ ਦੇ ਤੋਹਫੇ ਦੀ ਗੱਲ ਕਰਨੀ ਹੈ, ਜਿਹਦਾ ਆਪਣਾ ਇੱਕ ਰੁਤਬਾ ਹੈ ਰਸੋਈ ਘਰਾਂ ਦੇ ਵਿੱਚ, ਆਪਣੀ ਸ਼ਾਨ ਨੂੰ ਬਰਕਰਾਰ ਰੱਖਿਆ ਹੋਇਆ ਜਿਸ ਜੜੀ ਬੂਟੀ ਨੇ, ਜਿਸ ਮਸਾਲੇ ਨੇ, ਆਪਾਂ ਉਹਦਾ ਜ਼ਿਕਰ ਕਰਨਾ ਹੈ ਔਰ ਇਸ ਦੇ ਵਰਤੋਂ ਤੋਂ ਬਿਨਾਂ ਸ਼ਾਇਦ ਕੋਈ ਖਾਣਾ ਅਧੂਰਾ ਹੋਵੇ, ਸੰਪੂਰਨ ਨਾ ਗਿਣੀਦਾ ਹੋਵੇ। ਤਾਂ ਆਪਾਂ ਗੱਲ ਕਰਨ ਜਾ ਰਹੇ ਹਾਂ ਜੀਰੇ ਦੀ। ਜੀਰੇ ਦਾ ਇੱਕ ਐਸਾ ਟੇਸਟ ਹੈ ਜਿਹਦੇ ਨਾਂ ਦੇ ਉੱਤੇ ਪੀਣ ਯੋਗ ਪਦਾਰਥ ਵੀ ਬਣੇ ਹੋਏ ਨੇ ਤੇ ਖਾਣ ਯੋਗ ਪਦਾਰਥ ਵੀ ਬਣੇ ਹੋਏ ਨੇ, ਜਿਹੜੇ ਜੀਰੇ ਦੇ ਨਾਂ ਦੇ ਉੱਤੇ ਹੀ ਵਿਕਦੇ ਨੇ। ਸੋ ਆਪਾਂ ਇਹਦੇ ਟੇਸਟ ਨੂੰ ਜਾਣਦੇ ਹਾਂ, ਇਹਦੇ ਸਵਾਦ ਨੂੰ ਜਾਣਦੇ ਹਾਂ। ਆਪਾਂ ਅੱਜ ਜਿਹੜੀ ਗੱਲ ਕਰਨੀ ਹੈ, ਉਹ ਗੱਲ ਕਰਨੀ ਹੈ ਵੀ ਇਹਦੇ ਔਸ਼ਧੀ ਗੁਣ ਕੀ ਨੇ, ਇਹਦੇ 'ਚ ਖੁਰਾਕੀ ਤੱਤ ਕੀ ਨੇ, ਉਹਨਾਂ ਦਾ ਆਪਾਂ ਜ਼ਿਕਰ ਕਰਨਾ ਹੈ। ਤੇ ਜੇ ਆਪਾਂ ਖੁਰਾਕੀ ਤੱਤਾਂ ਦੀ ਗੱਲ ਕਰਦੇ ਤਾਂ ਇਹਦੇ 'ਚ ਕਾਫੀ ਸਾਰੇ ਵਿਟਾਮਿਨਸ ਪਾਏ ਜਾਂਦੇ ਆ। ਵਿਟਾਮਿਨ ਏ ਪਾਇਆ ਜਾਂਦਾ ਹੈ, ਵਿਟਾਮਿਨ ਈ ਪਾਇਆ ਜਾਂਦਾ ਹੈ, ਵਿਟਾਮਿਨ ਕੇ ਪਾਇਆ ਜਾਂਦਾ ਹੈ, ਇਮਿਊਨਿਟੀ ਬੂਸਟਰ ਦਾ ਕੰਮ ਕਰਦਾ ਹੈ, ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ, iron, zinc, magnesium, potassium, fibre ਵਗੈਰਾ ਜਿਹੜੇ ਖਣਿਜ ਇਹਦੇ 'ਚ ਪਾਏ ਜਾਂਦੇ ਨੇ। ਇਹ ਖੁਰਾਕੀ ਤੱਤਾਂ ਦੇ ਨਾਲ ਭਰਪੂਰ ਹੈ ਜੀਰਾ। ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਤੇ ਆਈਆਂ ਬਿਮਾਰੀਆਂ ਨੂੰ ਠੀਕ ਕਰਨ 'ਚ ਮਦਦ ਕਰਦਾ ਹੈ। ਜਿਹਦੇ ਵਿੱਚ ਆਪਾਂ ਸ਼ੂਗਰ ਦੇ ਮਰੀਜ਼ਾਂ ਦੀ ਜੇ ਗੱਲ ਕਰਦੇ ਹਾਂ ਤਾਂ ਸ਼ੂਗਰ ਲੈਵਲ ਨੂੰ ਕੰਟਰੋਲ ਰੱਖਣ 'ਚ ਮਦਦ ਕਰਦਾ ਹੈ, ਸਰੀਰ ਨੂੰ ਡੀਟੌਕਸੀਫਾਈ ਕਰਦਾ, ਰੈਡੀਕਲ ਫ੍ਰੀ ਕਰਦਾ, ਭਾਰ ਘਟਾਉਣ 'ਚ ਮਦਦ ਕਰਦਾ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ। ਉਨੀਂਦਰਾ ਰੋਗ, ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਹੈ, ਇਹਦੇ ਵਿੱਚ ਇੱਕ ਤੱਤ ਪਾਇਆ ਜਾਂਦਾ ਹੈ ਮੈਲਾਨਿਨ, ਜਿਹੜਾ ਕਿ ਨੀਂਦ ਲਿਆਉਣ ਦੇ ਵਿੱਚ ਸਹਾਈ ਹੁੰਦਾ ਹੈ। ਤਾਂ ਉਹ ਰੋਗੀ ਜਿਹੜੇ ਉਨੀਂਦਰੇ ਦੇ ਨੇ, ਉਹ ਇਹਦੀ ਵਰਤੋਂ ਕਰਕੇ ਲਾਹਾ ਲੈ ਸਕਦੇ ਆ। ਔਰਤਾਂ ਦੇ ਪੀਰੀਅਡ ਦੌਰਾਨ ਦਰਦ ਹੁੰਦਾ, ਕੜਵਲ ਪੈਂਦੇ ਨੇ, ਉਹ ਦਰਦਾਂ ਨੂੰ ਦੂਰ ਕਰਦਾ ਤੇ ਪੇਟ ਦੇ ਰੋਗਾਂ ਨੂੰ ਠੀਕ ਕਰਦਾ। ਇਹ ਕਾਫੀ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈਗਾ। ਤਾਂ ਹੁਣ ਅਸੀਂ ਇਹਦੀ ਵਰਤੋਂ ਆ ਜਿਹੜੀ ਉਹ ਤੜਕੇ ਦੇ ਰੂਪ ਦੇ ਵਿੱਚ ਜਾਂ ਕਈ ਆਪਾਂ ਜਿਹੜਾ ਹੈਗਾ ਉਤੋਂ ਮਸਾਲੇ ਦੇ ਰੂਪ ਦੇ ਵਿੱਚ ਨਮਕ, ਕਾਲੀ ਮਿਰਚ, ਜੀਰਾ ਮਿਲਾ ਕੇ ਇੱਕ ਟੇਸਟੀ ਜਿਹਾ ਮਸਾਲਾ ਜਿਹੜਾ ਹੈਗਾ ਉਹ ਅਸੀਂ ਵਰਤ ਲੈਂਦੇ ਹਾਂ। ਕਈ ਵਾਰ ਦਹੀਂ ਦੇ ਵਿੱਚ, ਲੱਸੀ ਦੇ ਵਿੱਚ ਵਰਤ ਲੈਂਦੇ ਹਾਂ ਉਹਦੇ ਟੇਸਟ ਨੂੰ ਵਧਾਉਣ ਵਾਸਤੇ, ਉਹ ਤਾਂ ਕਰਦੇ ਆ ਰਹੇ ਹਾਂ। ਪਰ ਜੇ ਆਪਾਂ ਇਹਦੀ ਔਸ਼ਧੀ ਰੂਪ ਦੇ ਵਿੱਚ ਵਰਤੋਂ ਕਰਨੀ ਹੈ ਤਾਂ ਉਹਦੇ ਆਪਾਂ ਜ਼ਿਕਰ ਕਰਦੇ ਹਾਂ। ਤਾਂ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਇਹਦੇ ਵਧੀਆ ਰਿਜ਼ਲਟ ਔਸ਼ਧੀ ਰੂਪ ਦੇ ਵਿੱਚ ਮਿਲਦੇ ਆ ਜੇ ਅਸੀਂ ਇਹਨੂੰ ਥੋੜ੍ਹਾ ਜਿਹਾ ਗਰਮ ਪਾਣੀ ਨਾਲ, ਜ਼ਿਆਦਾ ਗਰਮ ਨਾ ਹੋਵੇ, ਗੁਣਗੁਣੇ ਜਿਹੇ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਔਰ ਅੱਧਾ ਕੁ ਗ੍ਰਾਮ ਜਿਹੜਾ ਹੈਗਾ ਪੀਸਿਆ ਹੋਇਆ ਜੀਰਾ ਅਸੀਂ ਪਾਣੀ ਦੇ ਨਾਲ ਲੈਂਦੇ ਹਾਂ, ਤਾਂ ਭਾਰ ਘਟਾਉਣ ਦੇ ਵਿੱਚ, ਸ਼ੂਗਰ ਲੈਵਲ ਨੂੰ ਕੰਟਰੋਲ ਰੱਖਣ ਦੇ ਵਿੱਚ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖਣ ਦੇ ਵਿੱਚ, ਔਰ ਜਿਨ੍ਹਾਂ ਨੂੰ ਪੇਟ ਦੇ ਵਿੱਚ ਗੜਬੜ ਰਹਿੰਦੀ ਹੈ, ਪੇਟ ਦੇ ਵਿੱਚ ਸਮੱਸਿਆ ਰਹਿੰਦੀ ਹੈ, ਪੇਟ ਗੈਸ ਦੀ ਸਮੱਸਿਆ ਰਹਿੰਦੀ ਹੈ, ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਪੇਟ ਫੁੱਲਿਆ ਫੁੱਲਿਆ ਲੱਗਦਾ ਹੈ, ਪੇਟ ਭਾਰਾ ਭਾਰਾ ਲੱਗਦਾ ਹੈ, ਇਹ ਸਾਰੀਆਂ ਸਮੱਸਿਆਵਾਂ ਤੋਂ ਸਾਨੂੰ ਇਹ ਬਚਾ ਸਕਦਾ ਜੇ ਅਸੀਂ ਇਹਦੀ ਇਸ ਤਰੀਕੇ ਨਾਲ ਵਰਤੋਂ ਕਰਦੇ ਹਾਂ ਵੀ ਅੱਧਾ ਕੁ ਗ੍ਰਾਮ ਜਿਹੜਾ ਉਹ ਜੀਰਾ ਨਿਰਨੇ ਪੇਟ ਸਵੇਰ ਜਾਂ ਸ਼ਾਮ ਨੂੰ 5 ਵਜੇ, ਜਦੋਂ ਸਾਨੂੰ ਭੁੱਖ ਲੱਗੀ ਹੁੰਦੀ ਹੈ, ਖਾਣਾ ਖਾਧੇ ਨੂੰ ਕਾਫੀ ਦੇਰ ਹੋ ਗਈ ਹੁੰਦੀ ਹੈ, ਉਸ ਟਾਈਮ ਤੇ ਅਸੀਂ ਇਹਦੀ ਗਰਮ ਪਾਣੀ ਦੇ ਨਾਲ ਜੇ ਵਰਤੋਂ ਕਰਦੇ ਹਾਂ ਤਾਂ ਜਿਹੜੀਆਂ ਬਿਮਾਰੀਆਂ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਸਾਰੀਆਂ ਦੇ ਵਿੱਚ ਸਾਨੂੰ ਇਹ ਰਾਹਤ ਪ੍ਰਦਾਨ ਕਰੇਗਾ ਜਾਂ ਬਚਾਏਗਾ ਜਾਂ ਆਉਣ ਤੇ ਰੋਕੇਗਾ, ਜੇ ਹੈ ਤਾਂ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਮਦਦ ਕਰੇਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।